ਅਧਾਰ ਕਾਰਡ ਪਿੱਛੇ ਬੀਬੀਆਂ ਦਾ ਬੱਸ ਡਰਾਈਵਰ ਦੇ ਨਾਲ ਪੈ ਗਿਆ ਪੰਗਾ। ਦੇਖੋ ਕਿਵੇਂ ਸੜਕ ਵਿਚਾਲੇ ਹੀ ਲਾਤਾ ਜਾਮ, ਖੂਬ ਕੁੜੀਆਂ ਨੇ ਕੀਤਾ ਹੰਗਾਮਾ। ਇਹ ਵੀਡੀਓ ਨੂੰ ਤੁਸੀਂ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੁਰਾਲੀ ਸਾਹਿਬ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਲੜਕੀਆਂ ਦੇ ਵੱਲੋਂ ਰੋਡ ਜਾਮ ਕਰ ਦਿੱਤਾ ਜਾਂਦਾ ਹੈ। ਪੰਜਾਬ ਰੋਡਵੇਜ਼ ਦੇ ਡਰਾਈਵਰਾਂ ਦੇ ਉੱਪਰ ਇਲਜ਼ਾਮ ਲਗਾਏ ਜਾਂਦੇ ਨੇ। ਇਸ ਗੱਲ ਨੂੰ ਲੈ ਕੇ ਹੰਗਾਮਾ ਹੋਇਆ ਹੈ ਕਿ ਔਰਤਾਂ ਦਾ ਕਹਿਣਾ ਹੈ ਕਿ ਜਦੋਂ ਉਹ ਆਪਣੇ ਕੰਮਾਂ ਕਾਰਾਂ ਤੇ ਸਕੂਲ ਕਾਲਜਾਂ ਨੂੰ ਜਾਂਦੀਆਂ ਨੇ ਤਾਂ ਔਰਤਾਂ ਨੂੰ ਕੁਰਾਲੀ ਮੇਨ ਲਾਈਟਾਂ ਵਾਲੇ ਚੌਂਕ ਦੇ ਵਿੱਚ ਨਹੀਂ ਰੋਕਿਆ ਜਾਂਦਾ, ਤਾਂ ਜਿਸ ਕਰਕੇ ਉਹ ਆਪਣੇ ਕੰਮਾਂ ਕਾਰਾਂ ਤੋਂ ਲੇਟ ਹੋ ਜਾਂਦੀਆਂ ਨੇ। ਇਸ ਕਰਕੇ ਉਹਨਾਂ ਵੱਲੋਂ ਇਹ ਰੋਡ ਜਾਮ ਕੀਤਾ ਗਿਆ, ਜ਼ਬਰਦਸਤ ਹੰਗਾਮਾ ਕੀਤਾ ਗਿਆ। ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ। ਸੋ ਤੁਸੀਂ ਵੀ ਦੇਖੋ ਮੌਕੇ ਦੇ ਹਾਲਾਤ।
ਕਿਰਾਇਆ ਲੱਗਣ ਲੱਗ ਜਾਵੇ ਨਾ, ਫਿਰ ਤਾਂ ਉੱਪਰ ਤੱਕ ਵੀ ਜਾਣਗੀਆਂ, ਕਹਿਣ ਆਜੋ ਆਜੋ, ਖਾਲੀ ਹੈ ਜੀ, ਕਿਉਂ ਕਿਰਾਇਆ ਲੱਗਣਾ ਆ, ਸਿਰਫ ਆਧਾਰ ਕਾਰਡ ਕਰਕੇ।
ਹੁਣ ਇਹ ਕਹਿੰਦੇ ਕਿ ਕੁੜੀਆਂ
ਵੀ ਤੁਹਾਨੂੰ ਤੁਸੀਂ ਕਿਰਾਇਆ ਦੇਣ ਨੂੰ ਤਿਆਰ ਹੈ, ਬੱਸਾਂ ਤੇ ਰੁਕੇ।
ਕਿਰਾਇਆ ਹੁਣੇ ਕੱਟ ਕੇ ਲੈ ਲਓ, ਪਰ ਜਾਣਾ ਤਾਂ ਅਸੀਂ ਪਹਿਲਾਂ ਵੀ ਆ।
ਹੱਲ ਕੀ ਹੋਊਗਾ ਇਹਦਾ?
ਹੱਲ ਮੈਂ ਦੱਸਦਾ ਜੀ ਕੀ ਹੱਲ ਵੀਰ ਜੀ ਮੈਂ ਆ, ਇੱਕੋ ਹੀ ਹੱਲ ਹੈ।
ਹੱਲ ਕੀ ਹੈ ਬਈ?
ਇਹ ਸਾਰਾ ਨਗਰ, ਕੋਈ ਨਗਰ ਨਹੀਂ, ਸਾਡੀ ਧੀਆਂ ਭੈਣਾਂ ਨੇ ਇਹ ਨਾਲ ਜਾ ਕੇ ਉੱਥੇ ਡਾਇਰੈਕਟਰ ਸਾਹਿਬ ਦੇ ਚਿੱਠੀ ਲਿਖਣ ਕਿ ਬੱਸਾਂ ਵਧਾਈਆਂ ਜਾਣ। ਲੋਕਲ ਇੱਕ ਮਲੱਪਣੀ ਰੂਟ ਹੁੰਦਾ, ਕਿਹੜਾ ਮਲੂਪ ਹੁੰਦਾ? ਮਲੱਪਣੀ ਰੂਟ, ਰੋਪੜ ਡਿਪੂ ਦਾ ਮਲੱਪਣੀ ਰੂਟ ਹੈ, ਉਹ ਬੱਸ ਵਧਾਵੇ ਜੀ।
ਸਰ, ਇੱਕ ਗੱਲ ਕਹਿੰਦੇ ਸਰ ਵੀ ਪਹਿਲਾਂ ਆ ਕੇ ਖੜੇ, ਠੀਕ ਹੈ ਸਾਡੀ।